ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਜਿਹੜੀ ਮਿੱਤਰੋ ਅੱਜ ਦੀ ਵੀਡੀਓ ਤੁਹਾਡੇ ਸਾਂਝੀ ਕਰਨੀ ਇੱਕ ਵੱਖਰੇ ਤੌਰ ਦੀ ਹੈਗੀ। ਜਿਹੜੇ ਭਰਾ ਕੁੱਤਿਆਂ ਨੂੰ ਰੱਖਣਾ ਪਸੰਦ ਕਰਦੇ ਜਾਂ ਕੁੱਤਿਆਂ ਨੂੰ ਪਿਆਰ ਕਰਦੇ ਜਾਂ ਡੌਗ ਆਪਾਂ ਕਹਿ ਦਈਏ ਇਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਵਾਸਤੇ ਆ ਬਾਈ ਨੇ ਇੱਕ ਬਹੁਤ ਹੀ ਵਧੀਆ ਨਸਲ ਦੇ ਚਾਰ ਕਤੂਰੇ, ਪੱਪੀ ਵੀ ਸ਼ਾਇਦ ਬੋਲਦੇ ਨੇ ਇੰਗਲਿਸ਼ ਦੇ ਵਿੱਚ ਇਹਨਾਂ ਨੂੰ, ਇਹ ਬਾਈ ਨੇ ਸੇਲ ਕਰਨਾ ਹੈ।
ਇਧਰ ਰੀਨਾ ਉਰੇ।
ਜ਼ਰਮਨ ਸ਼ੈਫਰਡ ਜਿਹੜੀ ਨਸਲ ਆ, ਪਹਿਲਾਂ ਤੁਸੀਂ ਜਿਹੜੀ ਬੱਚਿਆਂ ਦੀ ਮਾਂ ਇਹਨਾਂ ਦੀ ਇਹ ਤੁਸੀਂ ਦੇਖ ਸਕਦੇ ਹੋ ਬਾਈ ਕੋਲ ਘਰ ਰੱਖੀ ਹੋਈਗੀ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਵੀ ਕਿਹੜੀ ਨਸਲ ਆ, ਕੀ ਇਹਦੀ ਬਲੱਡ ਲਾਈਨ ਆ ਜਾਂ ਕੀ ਕੀ ਉਮਰ ਆ ਨਾ। ਵੀਰੇ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਬੋਲਿਓ ਕਿਹੜਾ ਗਾ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਪਿੰਡ ਪੱਖੋ ਕੈਂਚੀਆਂ
ਜਮਾ ਪੱਖੋਂ ਕੈਂਚ ਜਿਹੜਾ ਮੇਨ ਜਿੱਥੇ ਕੈਂਚੀਆਂ ਚੌਂਕ ਪੈਂਦਾ ਇੱਥੇ ਹੀ ਆ ਗਿਆ ਨਾ ਆਪਣਾ, ਤਾਂ ਨੂੰ ਸੜਕ ਨਿਕਲਦੀ ਹੈ।
ਦਫਾ। ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
ਪਚਾਨਵੇਂ ਸੱਤ ਸੌ ਉੱਨੀ ਚੌਵੀ ਛੇ ਸੌ ਦੋ।
ਠੀਕ ਆ। ਇਹ ਨਸਲ ਕਿਹੜੀ, ਜਰਮਨ ਸ਼ੈਫਰਡ ਆ ਗਈ
ਹਾਂਜੀ ਵੀਰੇ, ਵਾਇਰਸ ਦੀ ਬਲੱਡ ਲਾਈਨ ਆ ਵੀਰੇ।
ਵਾਇਰਸ ਦੀ?
ਹਾਂਜੀ ਵੀਰੇ, ਤੇ ਕੁੱਤਾ ਜੀ ਤੋਂ ਮੇਟ ਹੋਈ ਵੀ ਆ, ਉਹ ਸੁਲਤਾਨ ਆ ਕੁੱਤਾ ਜੀ।
ਠੀਕ ਆ। ਸੁਲਤਾਨ, ਉਹ ਕਿਹੜੇ ਪਿੰਡ ਆ ਗਿਆ ਕੁੱਤਾ?
ਹਾਂਜੀ, ਆਹ ਗਿੱਲ ਕੋਠੇ ਵੀਰੇ।
ਉਹ ਗਿੱਲ ਕੋਠੇ ਸੁਲਤਾਨ ਕੁੱਤਾ ਹੈਗਾ।
ਹਾਂਜੀ
ਤੇ ਉਹ ਤਾਂ ਇਹ ਮੀਟ ਹੋਈ ਵੀ ਸੀਗੀ ਤੇ ਉਹ ਇਹ ਮਤਲਬ ਦੋਨਾਂ ਬਲੱਡ ਦੇ ਬੱਚੇ ਆ ਗਏ, ਇਹ ਵਾਇਰਸ ਬਲੱਡ ਲਾਈਨ ਦੀ ਹੈਗੀ ਇਹ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਵੀਰੇ।
ਠੀਕ ਆ। ਤੇ ਜਿਹੜੇ ਆਪਾਂ ਬੱਚੇ ਸੇਲ ਕਰਨੇ ਨਾ, ਕਿੰਨੇ ਬੱਚੇ ਸੇਲ ਕਰਨੇ ਟੋਟਲ ਆਪਾਂ?
ਹਾਂਜੀ, ਟੋਟਲ ਆਪਾਂ ਚਾਰ ਬੱਚੇ ਸੇਲ ਕਰਨੇ।
ਚਾਰ। ਇਹਨਾਂ 'ਚ ਮੇਲ ਤੇ ਫੀਮੇਲ ਕਿੰਨੇ ਆ?
ਮੇਲ ਦੋ ਆਈ ਤੇ ਤਿੰਨ ਫੀਮੇਲ ਆਈ।
ਨਹੀਂ, ਚਾਰ ਵੇਚਣੇ ਆਪਾਂ, ਦੋ ਫਿਰ ਮੇਲ ਹੋ ਗਏ, ਦੋ ਫੀਮੇਲ ਹੋ ਗਈ।
ਹਾਂ, ਇੱਕ ਰੱਖਣੀ ਹੈ ਜੀ।
ਅੱਛਾ, ਟੋਟਲ ਪੰਜ ਬੱਚੇ ਆ ਗਏ, ਜਿਹਨੇ ਤਿੰਨ ਚ ਕੁੱਤੀਆਂ ਆ ਗਈਆਂ, ਦੋ ਕੁੱਤੇ, ਦੋ ਦੋ ਕਰਕੇ ਵੇਚਣੇ, ਇੱਕ ਆਪਾਂ ਰੱਖਣੀ ਫੀਮੇਲ ਆ।
ਹਾਂਜੀ ਹਾਂਜੀ ਟੋ- ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਬੱਚੇ ਦਿਖਾ ਦਈਏ ਆਪਾਂ। ਤੇ ਇੱਕ ਇਹਦੇ ਚ ਉਹ ਹੁੰਦਾ ਵੀ ਸਿੰਗਲ ਡਬਲ ਕੋਟ, ਉਹ ਕੀ ਸਿਸਟਮ ਹੈ ਨਾ, ਕਿੰਨੇ ਕੋਟ ਆ ਇਹ? ਡਬਲ Long coat ਆ ਇਹ।
ਇਹ Long coat ਹੈ ਵੀਰੇ। ਹਾਂਜੀ
ਇੱਥੋਂ ਜਿਵੇਂ ਆਹ ਬੱਚਾ ਦੇਖੋ ਨਾ, ਸੀ ਬਹੁਤ ਹੀ ਪਿਆਰਾ ਹੈਗਾ।
ਹਾਂਜੀ।
ਕਿੰਨੀ ਕੁ ਉਮਰ ਦੇ ਬੱਚੇ ਵੀਰੇ ਇਹ?
ਇਹ ਵੀਰੇ ਚਾਲੀ ਦਿਨਾਂ ਦੇ ਹੋ ਗਏ ਅੱਜ।
ਚਾਲੀ ਦਿਨ ਦੇ। ਆਹ ਦੇਖੋ ਇੱਥੋਂ ਲੌਂਗ ਕੋਟ ਨੇਗੇ। ਤੇ ਇਹ ਜਿਵੇਂ ਫੀਮੇਲ ਆ ਗਈ, ਸਾਰੇ ਕਲਰ ਕਰਕੇ ਦਿਖਾ ਦਿਓ ਬੱਚੇ ਵੀ ਕਿਸੇ ਚ ਕੋਈ ਐਂ ਲੱਗੇ ਨਾ ਨਾ ਮਤਲਬ। ਆਹ ਦੇਖੋ, ਹੂੰ ਬਹੁਤ ਹੀ ਸੋਹਣੇ ਬੱਚੇ। ਚਾਲੀ ਚਾਲੀ ਦਿਨ ਦੀ ਭਰਾ ਮੇਰੇ ਉਮਰ ਹੈ ਇਹਨਾਂ ਦੀ। ਤੇ ਇਹ ਮੇਲ ਆ ਗਿਆ ਨਾ। ਹਾਂ, ਜਿਵੇਂ ਕੁੱਤਾ ਆ ਗਿਆ, ਦੇਖ ਦੇਖ ਸਕਦੇ ਹੋ ਸਾਰੀ ਬੈਕ ਸਾਈਡ ਤੋਂ। ਖੜਾਇਆ ਨੂੰ ਸਿੱਧਾ ਕਰਕੇ ਇੰਨੀ ਮੈਂ, ਹਾਂ ਇੱਥੇ ਖੜਾ ਹੋ, ਇੱਥੇ ਬੈਠੇ ਦੇਖੋ ਜੀ ਨਾ। ਬਾਈ ਦਾ ਪਿੰਡ ਪੱਖੋ ਕੈਂਚੀ ਆ ਗਿਆ, ਤਹਿਸੀਲ ਨੂੰ ਤਪਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ। ਮੋਬਾਈਲ ਨੰਬਰ ਤੁਹਾਨੂੰ ਸਕਰੀਨ ਚੱਲ ਰਿਹਾ ਹੈਗਾ। ਚਾਲੀ ਚਾਲੀ ਦਿਨ ਦੇ ਜਰਮਨ ਸ਼ੈਫਰਡ ਦੇ ਚਾਰ ਬੱਚੇ ਆ, ਦੋ ਮੇਲ ਤੇ ਦੋ ਫੀਮੇਲ ਨੇਗੇ। ਬਾਕੀ ਤੁਹਾਨੂੰ ਜਿਹੜੀ ਇਹਦੀ ਮਾਂ ਉਹਨਾਂ ਦੇ ਦਿਖਾ ਦਿੰਦੇ ਆਪਾਂ। ਲੰਬਾਈ ਨੂੰ ਵੀ ਬਹੁਤ ਆ ਨਾ ਵੀਰੇ ਨਾ।
ਹਾਂਜੀ ਵੀਰੇ।
ਇਹਨਾਂ ਦੀ ਜਿਹੜੀ ਜਰਮਨ ਸ਼ੈਫਰਡ ਦੀ ਕੀ ਕੀ ਖਾਸ ਮਤਲਬ ਨਿਸ਼ਾਨੀ ਹੁੰਦੀ ਜਿਵੇਂ
ਇਹ ਵੀਰੇ ਵੀ ਬੈਸਟ ਗਾਰਡ ਡੌਗ ਆ।
ਕਿਵੇਂ?
ਗਾਰਡ ਡੌਗ ਵਧੀਆ, ਗਾਰਡ ਗਾਰਡ ਵਧੀਆ ਕਰਦੇ ਆ ਜਿਵੇਂ ਕੋਈ।
ਅੱਛਾ,
ਹਾਂ, ਰਾਖੀ ਨੂੰ ਵਧੀਆ ਕਰਦੇ।
ਰਾਖੀ ਰੂਖੀ ਵਧੀਆ ਕਰਦੇ ਨੇ। ਠੀਕ ਹੈ, ਠੀਕ ਹੈ। ਤੇ ਬਾਕੀ ਆ ਦੇਖ ਸਕਦੇ ਹੋ ਨਾ, ਲੈ ਤੇ ਆ ਦੇਖ ਸਕਦੇ ਹੋ ਸਮਾਰ ਕੇ ਚਾਰ ਇਕੱਠੇ ਕਰੋ ਦੁਬਾਰਾ ਇੱਕ ਵਾਰੀ ਫਿਰ ਤਾਂ ਤੁਹਾਨੂੰ ਤੁਰੇ ਫਿਰਦੇ ਦਿਖਾ ਦਿੰਦੇ ਹੈਗੇ। ਦੋ ਇਹਨਾਂ ਚ ਮੇਲ ਕਾਫ ਆ ਜਿਹਨੀ ਕੁੱਤੇ ਨੇਗੇ ਤੇ ਦੋ ਫੀਮੇਲ ਕਾਫ ਜਿਹਨੂੰ ਕੁੱਤੀਆਂ ਆਪਾਂ ਕਹਿ ਸਕਦੇ ਨਾ। ਛੋਟੇ ਛੋਟੇ ਚਾਲੀ ਚਾਲੀ ਦੇ ਬੱਚੇ, ਜਰਮਨ ਸ਼ੈਫਰਡ ਨਸਲ ਦੇ ਹੈਗੇ, ਵਾਇਰਸ ਬਲੱਡ ਲਾਈਨ ਨਾ।
ਹਾਂਜੀ ਵੀਰੇ।
ਤੇ ਸੁਲਤਾਨ ਕੁੱਤੇ ਦਾ ਨਾਮ ਜਿਹੜਾ ਗਿੱਲ ਕੋਠੇ ਜਿੱਥੇ ਕੁੱਤੀ ਮੀਟ ਹੋਈ ਜਿਹਨਾਂ ਦਾ ਇਹ ਬੱਚੇ ਆ ਗਏ ਨਾ।
ਹਾਂਜੀ, ਗਿੱਲ ਕੋਠੇ। ਹਾਂਜੀ ਠੀਕ।
ਠੀਕ ਹੈ। ਤੇ ਬਾਈ ਮੋਬਾਈਲ ਨੰਬਰ ਕਲਾਸ 'ਚ ਫੇਰ ਬੋਲਦੇ ਵੀਰੇ।
ਪਚਾਨਵੇਂ ਸੱਤ ਸੌ ਉੱਨੀ ਵੀਰੇ ਚੌਵੀ ਛੇ ਸੌ ਦੋ।
ਠੀਕ ਹੈ। ਸੋ ਜਿਹੜੇ ਵੀਰ ਨੂੰ ਇਹ ਕਤੂਰੇ ਪਸੰਦ ਆਏ ਨਾ, ਬਾਈ ਕੋਲ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।